ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਜਿਹੜੀ ਅੱਜ ਦੀ ਵੀਡੀਓ ਮਿੱਤਰੋ ਕੱਟਾਂ ਦੀ ਵੀਡੀਓ ਸਾਂਝੀ ਕਰਨੀ ਆ ਤੇ ਸੱਤ ਕੱਟੀਆਂ ਹੈ, ਜਿਨ੍ਹਾਂ ਵਿੱਚੋਂ ਇੱਕ ਨੰਬਰ ਤੇ ਤੁਹਾਨੂੰ ਐਨ ਪੂਰੀ ਸ਼ੌਕੀਨ ਬੂਰੀ ਕੱਟੀ ਮਿਲ ਜੂਗੀ। ਤੇ ਮਗਰ ਤੁਸੀਂ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਕੱਟਾਂ ਦੀ ਕੁਆਲਿਟੀ ਚੈੱਕ ਕਰ ਲਓ। ਜਿਵੇਂ ਆਹ ਕੱਟੀ ਦੇਖੋ ਜੀ, ਬਹੁਤ ਹੀ ਜ਼ਿਆਦਾ ਸ਼ੌਕੀਨ ਆ, ਦੰਦੋਂ ਖੀਰੀ ਹੈ ਤੇ ਸਿੰਗ ਸੁੰਗ ਚੈੱਕ ਕਰ ਲਓ, ਪੂਰੀ ਝੋਟੀ ਬਣੀ ਹੋਈ ਹੈਗੀ, ਟੀਕਾ ਭਰਾਉਣ ਦੇ ਐ ਕਾਬਲ ਹੈ। ਦੋ ਆਹ ਦੇਖੋ ਲਾਸਟ ਤੇ ਜਿਹੜੀ ਝੋਟੀ ਖੜੀ ਆ, ਸਿੰਗਾਂ ਸੁੰਗ ਇਹ ਵੀ ਪੂਰੀ ਸ਼ੌਕੀਨ ਆ, ਕੱਦ ਕਾਠ ਪੂਰੇ ਐਨ ਗਹਿ ਕੱਟਵੇਂ ਕੱਟੀਆਂ ਦੇ ਨੇਗੇ। ਸੱਤ ਕੱਟੀਆਂ ਤੇ ਦੋ ਇਧਰਲੀ ਸਾਈਡ ਛੋਟੀਆਂ ਕੱਟੀਆਂ ਖੜੀਆਂ, ਅਸੀਂ ਬਾਅਦ ਚ ਦਿਖਾ ਦਿਆਂਗੇ। ਟੋਟਲ ਸੱਤ ਹੈ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰੀ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਕਿਸੇ ਭਰਾ ਨੇ ਕੋਈ ਮੈਥੋਂ ਬਣਾਉਣੀ ਹੈ ਜੀ ਵੀਡੀਓ ਤਾਂ ਮੇਰਾ ਨੰਬਰ ਨੋਟ ਕਰ ਲਓ ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ, ਹੋਰ ਭਰਾ ਕੀ ਹਾਲ ਆ? ਠੀਕ ਠਾਕ ਹੈ?
ਠੀਕ ਠਾਕ ਬਾਈ, ਤੁਸੀਂ ਸੁਣਾਓ ਕੀ ਹਾਲ ਚਾਲ ਆ?
ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ ਮਿਹਰ। ਤੂੰ ਸੁਣਾ।
ਚਲੋ ਚੜ੍ਹਦੀ ਕਲਾ। ਤੇ ਆਪਣਾ ਨਾਮ ਤੇ ਪਿੰਡ ਬੋਲ ਦੀ ਆਪਾਂ।
ਨਾ ਵੀਰੇ ਆਪਣਾ ਤਾਰੀ ਹੈ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਵੀਰੇ।
ਠੀਕ ਹੈ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਵੀਰੇ।
ਠੀਕ ਆ, ਵੈਸੇ ਤਾਂ ਮਤਲਬ ਪਰਮਾਤਮਾ ਦੀ ਕਿਰਪਾ ਨਾਲ ਨਾਲ ਅਸੀਂ ਲੋੜ ਨਹੀਂ ਪੈਣੀ, ਹੁਣ ਸਾਰੇ ਭਰਾ ਜਾਣਦੇ ਆਪਣੇ ਚੈਨਲ ਤੇ।
ਜੀ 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 ਜੀ
ਤੇ ਪਹਿਲੇ ਨੰਬਰ ਤੇ ਕੱਟੀ ਆ ਗਈ ਨਾ, ਜਿਵੇਂ ਬੂਰੀ ਆ ਗਈ ਮਿੱਤਰੋ।
ਜੀ।
ਤੇ ਪਹਿਲਾਂ ਸਿੰਗ ਦਿਖਾਇਆ ਤੁਹਾਨੂੰ ਮੈਂ, ਇੱਥੋਂ ਫੇਸ ਕੁਆਲਿਟੀ ਸਿੰਗ ਸੁੰਗ ਚੈੱਕ ਕਰ ਲਓ। ਕਿੰਨੀ ਕੁ ਉਮਰ ਦੀ ਆ ਵੀ ਕੱਟੀ ਇਹ?
ਇਹ ਵੀਰੇ ਹੈਗੀ ਆ ਪੰਦਰਾਂ ਸੋਲਾਂ ਮਹੀਨਿਆਂ ਦੀ ਲੱਖੇ ਕੱਟੀ।
ਪੰਦਰਾਂ ਸੋਲਾਂ ਮਹੀਨੇ, ਆਪਾਂ ਸਵਾ ਤੋਂ ਡੇਢ ਸਾਲ ਮੰਨ ਸਕਦੇ ਆ। ਤੇ ਆ ਗਈ ਇਹ ਕਾਲੀ ਚ ਮਿੱਤਰੋ, ਨੀਲੀ ਰਾਵੀ ਨਹੀਂ ਹੈਗੀ ਇਹ, ਕਿਉਂਕਿ ਨਾ ਤਾਂ ਪੈਰ ਚਿੱਟੇ ਤੇ ਨਾ ਮੱਥੇ ਤੇ ਨਾ ਅੱਖ, ਅੱਖ ਕਾਲੀ ਆ ਗਈ।
ਜੀ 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 ਜੀ
ਕਾਲੀ ਬੂਰੀ ਲੋਕ ਭਾਲਦੇ ਅੱਜ ਕੱਲ੍ਹ ਹਨਾ।
ਜੀ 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 ਜੀ।
ਤੇ ਬਾਈ ਥਣ ਬੜੇ ਚੰਗੇ ਲੱਗੇ ਨਾ, ਦਿਖਾ ਗਿਆ ਥਣ ਜਿਵੇਂ।
ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਲੱਖੇ ਕੱਟੀ ਨੂੰ, ਕੱਟੀ ਬਹੁਤ ਚੰਗੀ ਆ। ਇਹ ਕੱਲ ਦੀ ਆਈ ਆ, ਹਲੇ ਇਹਨਾਂ ਨੇ ਸਮਾਰ ਕੇ ਪੱਠੇ ਪੁੱਠੇ ਜੇ ਨਹੀਂ ਚੱਕੇ, ਤਾਂ ਕਰਕੇ ਐਂ ਜੇ ਖੜੀ ਆ।
ਹਾਂਜੀ,
ਬਾਕੀ ਸਿਰੇ ਕੱਟੀ ਬਹੁਤ ਜ਼ਿਆਦੇ ਬਹੁਤ ਵਧੀਆ ਕੱਟੀ ਆ। ਮਾਂ ਦਾ ਰਿਕਾਰਡ ਵੀ ਇਹਦੀ ਦਾ ਲੱਖੇ ਚੰਗਾ, ਮਾਲਕ ਦੀ ਕਿਰਪਾ ਨਾਲ।
ਚੰਗਾ ਰਿਕਾਰਡ ਹੈ।
ਜੀ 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 ਜੀ।
ਬਾਕੀ ਸਮੀ ਬੜੀ ਚੰਗੀ ਹੈ ਨਾ। ਤੋਰ ਦੀ ਫਿਰ ਆਪਾਂ ਲੰਦਰੀ ਮੋੜ ਲਈ, ਫਿਰ ਅੱਜ ਬਾਹਰ ਨਹੀਂ ਆਪਾਂ ਚਲਾਉਂਦੇ।
ਹਾਂ ਵੀਰੇ, ਤੋਰ ਕੇ ਦਿਖਾਵਾਂਗੇ ਜੀ।
ਤੇ ਸਵਾ ਡੇਢ ਸਾਲ ਦੀ ਮਿੱਤਰੋ ਕੱਟੀ ਹੈ ਤੇ ਥਣ ਤੁਹਾਨੂੰ ਦਿਖਾ ਦੇ, ਚਾਰ ਪੂਰੇ ਨਿਖੜਵੇਂ ਲੱਗੇ ਹੋਏ ਨੇਗੇ ਤੇ ਕੱਦ ਕਾਠ ਤੁਹਾਡੇ ਸਾਹਮਣੇ ਹੈ।
ਆ ਜਾ ਪੁੱਤ, ਆ ਜਾ।
ਤੇ ਜਿਹੜੇ ਭਰਾ ਨੂੰ ਦੇਖੋ ਪਸੰਦ ਆਊਗੀ, ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਚਾਲ ਚੂਲੇ ਕੱਟੀ ਚੈੱਕ ਕਰ ਲਓ ਤੁਸੀਂ, ਚੰਗੀ ਹੈ। ਇੱਥੋਂ ਤੁਸੀਂ ਪੁੜੇ ਪਾੜੇ ਦੇਖ ਲਓ ਨਾ, ਪੂਰੀ ਵਧੀਆ ਸਮਝ ਪਲੀ ਆਇਆ ਨਹੀਂ ਕੋਈ ਲਿੱਸੀ ਲਾਣੀ ਕੱਟੀ।
ਹਾਂ, ਬਹੁਤ ਚੰਗੀ ਆ ਬਾਈ ਕੱਟੀ, ਬਹੁਤ ਚੰਗੀ ਆ। ਪਿੱਠ ਪੁੜੇ ਦੀ, ਮੂੰਹ ਮਾਂ ਦੀ, ਬੇਲ ਬੂਲ ਕੱਦ ਦੇ ਮੁਤਾਬਕ ਬੇਲ ਬਹੁਤ ਵਧੀਆ ਵੀਰੇ, ਕੱਦ ਕਾਠ ਵੀ ਬਹੁਤ ਜ਼ਿਆਦਾ ਵਧੀਆ।
ਹਾਂ, ਉਮਰ ਦੇ ਹਿਸਾਬ ਨਾਲ ਉਮਰ ਦੇ ਹਿਸਾਬ ਨਾਲ ਚੰਗੀ ਹੈ।
ਹਾਂ, ਉਮਰ ਦੇ ਹਿਸਾਬ ਨਾਲ ਪੂਰੀ ਚੰਗੀ ਆ ਜ਼ਿਆਦੇ ਹਨਾ।
ਠੀਕ ਹੈ ਜੀ, ਬੰਨ ਦੋ ਜੀ, ਥੋੜੀ ਔਲ ਬਣ ਜਾ ਪਸ਼ੂ ਤਿਆਰ ਦਾ।
ਹਾਂ ਹਾਂ, ਰੱਸੇ ਰੁੱਸੇ ਦਾ ਕਰ ਜਾਂਦੇ ਆ ਵੀਰੇ ਯਾਰ।
ਹਾਂਜੀ, ਲੈ ਇੱਥੋਂ ਨਿਗਾਹ ਮਾਰ ਲਓ, ਬੂਰੀ ਕੱਟੀ ਚ ਸਵਾ ਡੇਢ ਸਾਲ ਦੀ ਹੈ ਤੇ ਖੜਨੀ ਖੁਣੀ ਚੈੱਕ ਕਰ ਲਓ ਕੱਟੀ ਦੀ ਹਨਾ।
ਕਿਉਂ
ਤੇ ਰੇਟ ਤਾਂ ਫਿਰ ਇਹਨਾਂ ਦੇ ਵੀਰੇ
ਰੇਟ ਵੀਰੇ ਆਪਾਂ ਫੋਨ ਤੇ ਹੀ ਕਰਾਂਗੇ ਹਨਾ।
ਹੂੰ ਅੱਗੇ ਆ ਕੇ ਜਿਵੇਂ ਦੋ ਨੰਬਰ ਕੱਟੀ ਵੀਰੇ, ਇਹ ਕਿੰਨੀ ਕੁ ਉਮਰ ਦੀ ਲਗਭਗ ਜੀ?
ਹਾਂ ਜੀ, ਲਗਭਗ ਇਹ ਵੀਰੇ ਹੈਗੀ ਆ ਸੋਲਾਂ ਸਤਾਰਾਂ ਮਹੀਨਿਆਂ ਦੀ ਕੱਟੀ।
ਠੀਕ ਹੈ ਜੀ।
ਹਾਂ, ਤੋਰ ਕੇ ਵੀ ਆਪਾਂ ਦਿਖਾਵਾਂਗੇ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ।
ਹੂੰ
ਕਈ ਭਰਾ ਮਗਰੋਂ ਕਹਿੰਦੇ ਆ ਬਈ ਯਾਰ ਤੋਰ ਕੇ ਵੀਡੀਓ ਪਾਓ ਹਨਾ, ਤਾਂ ਹਾਂ ਪਹਿਲਾਂ ਆਪਾਂ ਇੱਥੇ ਹੀ ਦਿਖਾ ਦਈਏ ਸਾਰੀਆਂ ਤੋਰ ਕੇ, ਫਿਰ ਅਗਲੇ ਨੂੰ ਜ਼ਰੂਰਤ ਨਾ ਪਵੇ ਹਨਾ।
ਹਾਂ, ਫਿਰ ਪਹਿਲੇ ਹੀ ਸਾਰੀ ਚੀਜ਼ ਦਿਖਾ ਦਈਏ। ਹੂੰ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਕੱਟੀ ਦੀ, ਸਿੰਗ ਸੁੰਗ ਦੇਖ ਲਓ ਮਿੱਤਰੋ, ਇੱਥੋਂ ਪਿੱਛੋਂ ਚਾਲ ਚੂਲ ਦੇਖ ਲਓ ਤੇ ਬਣਤਰ ਦੇਖੋ ਸਰੀਰ ਦੀ, ਪੂਰੀ ਐਨ ਸਭੀ ਪਲੀ ਰਾਜੀ ਕੱਟੀ ਹੈ, ਲੱਸੀ ਲਾਵੇ ਨਹੀਂ।
ਜੀ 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 ਜੀ।
ਠੀਕ ਹੈ ਜੀ।
ਤਕਰੀਬਨ ਉਨੀ ਕੁ ਉਮਰ ਦੀ ਆ ਗਈ, ਉਨੀ ਕੁ ਦੀ ਬੂਰੀ ਆ, ਉਨੀ ਕੁ ਦੀ ਹੈ ਨਾ।
ਉਨੀ ਕੁ ਦੀ ਬੂਰੀ ਆ, ਉਨੀ ਕੁ ਉਮਰ ਦੀ ਇਹ ਆ ਵੀਰੇ ਬਸ। ਹਾਂ,
ਹੂੰ, ਲੈ ਤੋਰ ਤਾਂ ਦੇਖੋ, ਕੱਟੀ ਖੜਨੀ ਖੁਣੀ ਚੱਲ ਤੇ ਕੱਟੀ ਥਾਂ ਤੁਹਾਨੂੰ ਕਰਮ ਵਾਲੇ ਬਹੁਤ ਚੰਗੇ ਲੱਗੇ ਹੋਏ ਨੇਗੇ।
ਝੋਲੀ ਝਾਲੀ ਬਹੁਤ ਸੋਹਣੀ ਲੱਗੀ ਵੀ ਆ ਲੱਖੇ ਉਮਰ ਦੇ ਮੁਤਾਬਕ, ਤੇ ਝੋਲੀ ਝਾਲੀ ਥਣ ਬਹੁਤ ਜ਼ਿਆਦਾ ਵਧੀਆ ਲੱਗੇ ਵੀ ਆ ਹਨਾ।
ਠੀਕ ਆ ਜੀ।
ਬਾਕੀ ਜਿਹੜੇ ਭਰਾ ਨੇ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਲੈਣੀ ਆ, ਉਹ ਬਈ ਆਪਦੀ ਤਸੱਲੀ ਕਰਕੇ ਲਵੇ।
ਹੂੰ, ਉਹਦੀ ਸਮਝ ਹੈ।
ਹਾਂ, ਜਿਹੜਾ ਆਨਲਾਈਨ ਲਊਗਾ ਮਾਲ ਉਹਦੀ ਆਪਣੀ ਦੰਦਾਂ ਦੀ ਤੇ ਥਣਾਂ ਦੀ ਗਾਰੰਟੀ ਹੋਊਗੀ ਵੀਰੇ।
ਹੂੰ, ਠੀਕ ਹੈ ਜੀ। ਤੇ ਇਹ ਕੱਟੀ ਤੇਰਾ ਨੰਬਰ ਕਿੰਨੀ ਉਮਰ ਦੀ ਆ ਗਈ ਬਾਈ?
ਇਹ ਵੀਰੇ ਹੈਗੀ ਆ ਘੱਟੋ ਘੱਟ ਉੱਨੀ ਵੀਹ ਮਹੀਨਿਆਂ ਦੀ ਕੱਟੀ।
ਪੌਣੇ ਦੋ ਸਾਲ ਦੀ ਆ ਗਈ। ਲੈ ਸਿੰਘ ਸਿੰਘ
ਹਾਂ, ਜਿਵੇਂ ਤੂੰ ਕਹਿੰਦਾ ਨਾ ਸਿੰਗ ਸੁੰਗ ਬਹੁਤ ਜ਼ਿਆਦਾ ਸੋਹਣਾ ਲੱਗਿਆ, ਬੇਲ ਬੂਲ ਬਹੁਤ ਸੋਹਣੀ ਆ ਲੱਖੇ, ਕੱਟੀ ਤਾਰਾਂ ਦੇਈ ਜਾਂਦੀ ਆ।
ਰਿੰਗ ਸਿੰਘ ਹੀ ਹੈ ਨਾ। ਠੀਕ ਹੈ ਜੀ, ਠੀਕ ਹੈ।
ਠੀਕ ਆ ਕਿ ਨਹੀਂ?
ਚਲ ਮੈਂ ਤਾਂ ਵੈਸੇ ਹੀ ਬਹੁਤ ਟੀਕਾ ਭਰਾਉਣ ਦੇ ਕਾਬਲ ਹੈ ਤੇ ਕਾਬਲ ਹੋਈ ਬੈਠੇ ਕਿਉਂਕਿ ਕੱਟੀ ਹੀਟ ਚ ਹੈ।
ਹਾਂ, ਕਾਬਲਾ। ਜੀ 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 ਜੀ
ਲੈ ਇੱਥੋਂ ਦੇਖੋ ਚਾਲ ਚੂ ਕੱਟੀ ਚੈੱਕ ਕਰ ਲਓ ਤੇ ਵਜਨ ਦੇਖ ਲਓ ਤੇ ਇੱਥੋਂ ਖੜਨੀ ਖੁਣੀ ਸ਼ਰੀਰ ਦੇਖੋ ਪਿੱਛੇ। ਇੱਥੇ ਰੋਕ ਰੋਕ ਲੈ ਤਾਂ ਮੋੜ। ਹਾਂ, ਬਾਅਦ ਚ ਦਿਖਾ ਦਿੰਦਾ।
ਦਿਖਾ ਦੀ, ਕੋਈ ਗੱਲ ਨਹੀਂ ਵੀਰੇ, ਖੜਾ ਕੇ ਦਿਖਾ ਦੀ।
ਹਾਂ, ਇਧਰੋਂ ਹੁਣ ਚਾਨਣ ਵੱਧ ਪੈਂਦਾ ਤਾਂ ਦਾ ਹੁੰਦਾ।
ਹੁਣ ਆਪਣੀ ਆਇਆ ਲੱਖੇ ਮਜਬੂਰੀ ਆ ਯਾਰ, ਜੇ ਦੁਪਹਿਰੇ ਬਣਾਉਣੇ ਆ ਤਾਂ ਧੁੱਪ ਪੈਣ ਲੱਗ ਜਾਂਦੀ ਆ, ਜੇ ਇਸ ਵੇਲੇ ਬਣਾਉਣੇ ਆ ਤਾਂ ਹਨੇਰਾ ਪੈਣ ਲੱਗ ਜਾਂਦਾ ਹਨਾ।
ਹੂੰ, ਹਨੇਰਾ ਪੈਣ ਲੱਗ ਜਾਂਦਾ, ਗੱਲਾਂ ਦੋਨੇ ਹੋ ਜਾਂਦੀਆਂ।
ਹਾਂ, ਇਹ ਆਪਣੀ ਮਜਬੂਰੀ ਆ, ਹੁਣ ਕੁਝ ਕਰ ਨਹੀਂ ਸਕਦੇ ਹਨਾ ਆਪਾਂ।
ਹਾਂ ਵੀ ਇਹ ਥਾਣ ਦੇਖੋ ਜੀ ਲੈ।
ਹਾਂ, ਥਣ ਥੁਣ ਝੋਲੀ ਝਾਲੀ ਸਾਰੀਆਂ ਕੱਟੀਆਂ ਦੀ ਇੱਕ ਨੰਬਰ ਹੋਊਗੀ ਲੱਖੇ।
ਹੂੰ, ਉਹ ਚੰਗੀਆਂ ਚੰਗੀਆਂ ਨੇ। ਹਾਂ, ਕੋਈ ਐਂ ਦਾ ਚੱਕਰ ਵਾਲੀ ਗੱਲ ਨਹੀਂ।
ਮਾਲਕ ਦੀ ਕਿਰਪਾ ਨਾਲ ਕਦੇ ਆਪਾਂ ਮਾੜਾ ਜਾਨਵਰ ਲਿਆਂਦਾ ਹੀ ਨਹੀਂ, ਤੇ ਫਿਰ ਵੀ ਪਰ ਜਿਹੜਾ ਨਵਾਂ ਗਾਹਕ ਕੋਈ ਲੈਂਦਾ ਤਾਂ ਬਾਈ ਉਹ ਆਪਦੀ ਤਸੱਲੀ ਕਰਕੇ ਲਵੇ ਨਾ।
ਹੂੰ, ਇੱਥੇ ਹਟੇ ਪਿੱਛੇ ਨੂੰ ਮਾੜਾ ਪਿੱਛੇ ਨੂੰ, ਇੱਥੇ ਖੜੀ ਤੇਰਾ ਬੇਲ ਦਿਖਾ ਦੂ ਜੀ। ਲੈ ਪਿੱਛੇ ਨੂੰ ਲੈ ਇੱਥੋਂ ਦੇਖੋ ਜੀ, ਖੜਨੀ ਖੁਣੀ ਦੇਖੋ, ਪੂਰੇ ਸਿੰਗ ਸੁੰਗ ਦੇਖੋ, ਪੂਰੇ ਐਨ ਸ਼ਕੀ।
ਬੇਲ ਬੂਲ ਤਾਂ ਬਹੁਤ ਜ਼ਿਆਦਾ ਆ ਲੱਖੇ ਕੱਟੀ ਦੀ।
ਕਿੰਨੀ ਉਮਰ ਦੀ ਆ ਗਈ ਵੀ ਇਹ?
ਇਹ ਵੀਰੇ ਹੈਗੀ ਆ ਦੋ ਸਾਲਾਂ ਦੇ ਕਰੀਬ ਕੱਟੀ, ਮੂੰਹੋਂ ਖੀਰੀ ਆ।
ਦੋ ਸਾਲ ਮੂੰਹ ਖੀਰੀ ਆ।
ਹਾਂ, ਪਰ ਦੋ ਸਾਲਾਂ ਦੇ ਕਰੀਬ ਆ, ਬਿਲਕੁਲ ਪਿਓਰ ਰਤੀਏ ਦੀ ਕੱਟੀ ਆ ਬਈ ਇਹ।
ਠੀਕ ਹੈ ਜੀ।
ਹਾਂ
ਬਾਈ ਕਹਿੰਦਾ ਹਰਿਆਣੇ ਦੀ ਰਤੀਏ ਦੀ ਕੱਟੀ ਆ, ਬਾਕੀ ਤੁਹਾਨੂੰ ਸਰੀਰ ਢਾਂਚਾ ਦੱਸਦਾ ਵੀ ਹੋਊਗਾ ਕਿਉਂਕਿ ਪੂਛ ਵੀ ਸਾਰੀ ਲਗਭਗ ਕਾਲੀ ਹੈਗੀ ਤੇ ਇੱਕ ਡੇਢ ਇੰਚ ਮਸਾਂ ਹੀ, ਰੋਕੀ ਰੋਕੀ, ਇੱਕ ਡੇਢ ਇੰਚ ਮਸਾਂ ਹੀ ਚਿੱਟੀ ਆ।
ਜੀ ਜੀ
ਤੇ ਬਾਕੀ ਸਿੰਗਾਂ ਸੁੰਗਾਂ ਦੇ ਬਣਤਰ ਦੇਖੋ ਤੁਸੀਂ ਕੱਟੀ ਦੀ ਨਾ,
ਜੀ ਜੀ ਬੇਲ ਬੂਲ ਕੱਦ ਕੁੱਦ ਬਹੁਤ ਜ਼ਿਆਦਾ ਵਧੀਆ, ਪਿੱਠ ਪੁੜਾ ਬਹੁਤ ਜ਼ਿਆਦਾ ਚੰਗਾ ਲੱਗਿਆ ਵਾ ਲੱਖੇ।
ਪਤਲੀ ਹੱਡੀ ਚ ਆ ਗਈ। ਹਾਂ, ਸਰੀਰ
ਬਾਕੀ ਸਿਰੇ ਵੀਡੀਓ 'ਚ ਦੇਖੀ ਜਾਣਾ, ਜਿਹੜੀ ਚੀਜ਼ ਦੀ ਤਾਰੀਫ ਕਰਨ ਵਾਲੀ ਆ ਉਹਦੀ ਤਾਂ ਕਰੀ ਜਾਂਦੀ ਆ ਹਨਾ।
ਕਰੀ ਜਾਂਦੀ ਆ।
ਹਾਂ,
ਇੱਥੋਂ ਪਿੱਛੋਂ ਦੇਖੋ ਬੰਤ ਤੁਸੀਂ ਸਰੀਰ ਦੀ ਬੜੇ ਪੜਦੇ ਕੱਟੀ ਦੇ ਪੂਰੇ ਚੜਾਈ ਚ ਹੈ। ਇੱਥੋਂ ਤੁਸੀਂ ਗੱਟੀ
ਬੇਲ ਹੀ ਬਹੁਤ ਆ ਬਈ ਕੱਟੀ ਦੀ, ਤੂੰ ਆਏ ਹੱਥ ਕਰਕੇ ਅਗਲਾ ਕਹਿੰਦਾ ਇੰਨੀ ਲੰਮੀ ਆ ਯਾਰ ਹਨਾ।
ਹੂੰ
ਦੇਖ, ਹਾਂ, ਇੱਥੋਂ ਕੱਦ ਕਾਠ ਦਾ ਵੀ ਅੰਦਾਜ਼ਾ ਬਾਈਆਂ ਨੂੰ ਲੱਗ ਜੂਗਾ ਹਨਾ।
ਹੂੰ ਇੱਥੇ ਰੋਕ ਲਾ ਲੈ, ਇੱਥੋਂ ਚੈੱਕ ਕਰ ਲਓ। ਹੂੰ, ਵਿੱਚ ਬਾਈ ਦਾ ਛੇ ਫੁੱਟ ਕੱਦ ਹੈ ਤੇ ਬੱਖੀ ਚ ਕੱਟ ਕੱਟੀ ਜਾਂਦੀ ਹੈ ਬਾਈ ਦੇ ਨਾ।
ਹਾਂ ਹਾਂ
ਤੇ ਇੱਥੋਂ ਤੁਹਾਨੂੰ ਨੇੜੇ ਦੁਬਾਰਾ ਫੇਸ ਕੁਆਲਿਟੀ ਚੈੱਕ ਕਰਾ ਦੇਣਾ ਸਿੰਘ ਸਿੰਘ।
ਹਾਂ, ਆ ਜਾ ਪੁੱਤ।
ਠੀਕ ਆ ਬਾਈ। ਨਾ ਪੁੱਤ, ਦੋ ਸਾਲ ਦੀ ਉਮਰ ਆ ਦਾ। ਇੱਥੋਂ ਤੁਸੀਂ ਪਿੱਛੋਂ ਪੂਛ ਨੂੰ ਚੈੱਕ ਕਰਾ, ਤਕਰੀਬਨ ਇੱਕ ਡੇਢ ਚ ਮਸਾਂ ਹੀ ਚਿੱਟੀ ਹੋਊਗੀ। ਤੇ ਬਾਕੀ ਪਿੱਠ ਪੁੜੇ ਬੰਦ ਚੈੱਕ ਕਰ ਲਓ। ਝੋਟੀ ਬਣੀ ਹੈ, ਟੀਕਾ ਚਾਹੇ ਅੱਜ ਬੋਲ ਪੇ ਹੀਟ ਚ ਆਜੇ, ਟੀਕਾ ਭਰਾ ਬਿਲਕੁਲ ਕਾਬਲ ਆ ਕੱਟੀ।
ਹਾਂ, ਆਹ ਲੱਖੇ ਜਿਹੜੀ ਕੱਟੀ ਆਪਾਂ ਖੋਲੀ ਜਾਂਦੇ ਆ ਵੀਰੇ, ਇਹ ਕੱਟੀ ਥੋੜੀ ਜਿਹੀ ਡਰਦੀ ਆ, ਤੇ ਇਹ ਕੱਟੀ ਮੂੰਹੋਂ ਦੋ ਦੇ ਚੱਕੇ ਆ, ਇਹਨੂੰ ਚਾਹੇ ਖੀਰੀ ਮੰਨ ਲੇ ਚਾਹੇ ਕੋਈ ਅਗਲਾ ਦੋਂਦੀ ਮੰਨ ਲੇ ਹਨਾ।
ਹਾਂਜੀ ਹਾਂਜੀ, ਅੱਛਾ ਠੀਕ ਆ ਜੀ।
ਤੇ ਪਰ ਇਹਦੇ ਇੱਕ ਵੀਹ ਤਰੀਕ ਨੂੰ ਪਿਛਲੀ ਨੂੰ ਟੀਕਾ ਭਰਾਇਆ ਵਾ, ਮਾਲਕਾਂ ਨੇ ਦੱਸਿਆ, ਆਪਾਂ ਖਾਲੀ ਕਰਕੇ ਲਈ ਆ, ਖਾਲੀ ਕਰਕੇ ਦੇਣੀ ਆ, ਪਰ ਮਾਲਕਾਂ ਨੇ ਦੱਸਿਆ ਵੀ ਭਾਈ ਇਹਦੇ ਵੀਹ ਤਰੀਕ ਨੂੰ ਜਿਹੜਾ ਟੀਕਾ ਉਹ ਅਸੀਂ ਭਰਾਇਆ ਸੀ।
ਵੀਹ ਨੂੰ ਜਿਹਨੇ ਵੀਹ ਦਿਨ ਹੋ ਗਏ, ਫਿਰ ਤਾਂ ਵੀਹ ਦਿਨ ਹੋ ਗਏ।
ਹਾਂ, ਵੀਹ ਦਿਨ ਮੰਨ ਲਾ।
ਅੱਜ ਆਪਾਂ ਦਸ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ।
ਹਾਂ, ਨੌ ਨੂੰ ਆ ਅੱਜ, ਨੌ ਆ ਮੇਰੇ ਹਿਸਾਬ ਨਾਲ, ਦਸ ਅੱਜ।
ਨਹੀਂ, ਅੱਜ ਦਸ ਆ ਜੀ, ਦਸ ਤਰੀਕ ਹੈ ਅੱਜ, ਦਸ ਤਰੀਕ ਅੱਜ।
ਹਾਂ, ਬਸ ਦਸ ਤਰੀਕ ਆ। ਹਾਂ,
ਤੇ ਇੱਥੋਂ ਤੁਸੀਂ ਸਰੀਰ ਦੀ ਬਣਤਰ ਚੈੱਕ ਕਰ ਲਓ, ਸੰਭੀ ਪਲੀ ਪੂਰੀ ਰਾਜੀ ਆ। ਆ ਇੱਥੇ ਰੋਕ, ਥਣ ਬੜੇ ਚੰਗੇ ਬਾਈ ਯਾਰ।
ਬਾਲਾ ਬਾਈ ਥਣ ਲੱਗਿਆ, ਅੱਜ ਤਾਂ ਗੂਠੇ ਭੁੱਲ ਜਾ, ਅੱਜ ਤਾਂ ਉਂਗਲਾਂ ਵਰਗੇ ਥਣ ਕਹਿ ਸਕਦੇ ਆ ਆਪਾਂ, ਲੰਮੇ ਇੰਨੇ ਲੱਗੇ ਥਣ ਹਨਾ।
ਹਾਂ, ਇੱਥੇ ਸਹੀ ਗੱਲ ਆ, ਸਹੀ ਗੱਲ ਆ।
ਝੋਲੀ ਝਾਲੀ ਕੱਟੀ ਦੀ ਬਹੁਤ ਜ਼ਿਆਦਾ ਚੰਗੀ ਆ।
ਹੂੰ, ਚੰਗੇ ਥਣ ਆ ਬਾਈ ਕੱਟੀ ਦੇ।
ਹਾਂ
ਹੂੰ, ਹੋ ਸਕਦਾ ਜਿਹੜਾ ਥਣਾਂ ਦੀ ਬਣਤਰ ਦਿਖਾਉਂਦੀ ਆ, ਥੱਲੋਂ ਗੰਢ ਵਾਲੀ ਥਾਂ ਗੱਭਣ ਹੋ ਰਹੀ ਜਾਵੇ ਨਾ।
ਜੀ, ਹੋ ਸਕਦਾ ਵੀਰੇ ਰਹੀ ਹੋਵੇ ਹਨਾ, ਪਰ ਆਪਾਂ ਖਾਲੀ ਕਰਕੇ ਲਈ ਆ, ਖਾਲੀ ਕਰਕੇ ਦੇਣੀ ਆ ਤੇ ਆਪਾਂ ਮਾਲਕ ਦੀ ਕਿਰਪਾ ਨਾਲ ਕਿਸੇ ਨੂੰ ਝੂਠ ਬੋਲ ਕੇ ਦੇਣਾ ਨਹੀਂ ਵੀਰੇ ਹਨਾ, ਉਹ ਗਾਂ ਅਗਲੇ ਦੀ ਕਿਸਮਤ ਆ।
ਹਾਂ, ਬਾਕੀ ਅੱਗੇ ਗੱਲ ਠੀਕ ਆ ਜੀ। ਨਹੀਂ ਸਹੀ ਆ, ਸਹੀ ਆ ਵੀਰੇ। ਝੂਠ ਥੋੜਾ ਟਾਈਮ ਚੱਲਣਾ, ਸੱਚ ਜ਼ਿਆਦਾ ਟਾਈਮ ਚੱਲਣਾ।
ਸੱਚ ਜ਼ਿਆਦਾ ਟਾਈਮ ਚੱਲਣਾ। ਆਪਾਂ ਐਵੇਂ ਕਹਿ ਦਈਏ ਵੀ ਬਾਈ ਸਾਡੀ ਗਾਰੰਟੀ ਆ, ਗਾਰੰਟੀ ਕੋਈ ਨਹੀਂ ਬਾਈ, ਪਰ ਮਾਲਕਾਂ ਨੇ ਸੌਦਾ ਕਰਨ ਤੋਂ ਬਾਅਦ ਚ ਮੈਨੂੰ ਦੱਸਿਆ ਵੀ ਪੁੱਤ ਕੱਟੀ ਤੈਨੂੰ ਦੇਤੀ ਦਵਾਤੀ, ਪਿਛਲੀ ਵੀਹ ਤਰੀਕ ਦਾ ਪਹਿਲੀ ਹੀਟ ਤੇ ਸਾਹਨ ਤੋਂ ਕਰਵਾਈ ਵੀ ਆ ਕੱਟੀ, ਇਹ ਵੀ ਨਹੀਂ ਵੀ ਟੀਕਾ ਭਰਾਇਆ, ਸਾਹਨ ਤੋਂ ਕੱਟੀ ਕਰਵਾਈ ਵੀ ਆ।
ਸੱਚ ਰਹਿ ਨਹੀਂ ਸਕਦਾ ਇੱਥੇ। ਹਾਂ ਹਾਂ ਹੂੰ ਠੀਕ ਹੈ, ਰਹੇਗੀ ਨਾਰੀ ਕਰਮ ਦੀ।
ਉਹ ਕਿਸਮਤ ਦੀਆਂ ਗੱਲਾਂ ਹਨਾ।
ਠੀਕ ਆ।
ਹਾਂ
ਤੇ ਅੱਗੇ ਅੱਗੇ ਆਪਣੇ ਕੋਲ ਛੇ ਨੰਬਰ ਕੱਟੀ, ਇਹ ਕਿੰਨੀ ਕੁ ਉਮਰ ਦੀ ਖੋਲੀ ਲੈ ਬਈ?
ਜੀ, ਇਹ ਵੀਰੇ ਹੈਗੀ ਚੌਦਾਂ ਕੁ ਮਹੀਨਿਆਂ ਦੀ ਕੱਟੀ ਜੀ,
ਠੀਕ ਹੈ, ਸਾਲ ਤੋਂ ਮਹੀਨਾ ਦੋ ਮਹੀਨੇ ਕੱਟੀ ਸੀਗੇ ਉੱਪਰ ਮਿੱਤਰੋ।
ਉੱਪਰ ਆ, ਪਰ ਕੱਟੀ ਸਿੰਗੀ ਸੁੰਗੀ ਹੁਣੀ ਲੱਖਿਆ ਮੋੜ ਦੀ ਤੁਰੀ ਆਉਂਦੀ ਹੈ ਨਾਲ ਹੀ ਹਨਾ।
ਹੂੰ ਸੈਮ ਹੂੰ ਮੋੜਨੇ ਸ਼ੁਰੂ ਕਰਤੇ ਸੈਂਕ।
ਮੂੰਹ ਮਾਂ ਦੀ ਬੇਲ ਬੂਲ ਬਹੁਤ ਸੋਹਣੀ ਆ ਤੇ ਕਾਲੀ ਸ਼ਾਹ ਪਈ ਆ ਜਾਮਣ ਵਰਗੀ ਜਮਾ।
ਹੂੰ ਐਂ ਘੁਮਾ ਦੇ। ਠੀਕ ਹੈ ਜੀ।
ਆ ਜਾ ਪੁੱਤ।
ਲੈ ਇੱਥੋਂ ਦੇਖੋ ਜੀ ਕੱਟੀ ਚੌਦਾਂ ਕੁ ਮਹੀਨੇ ਦੀ ਕੱਟੀ ਆ। ਕਈ ਭਰਾ ਹੁੰਦਾ ਵੀ ਜਿਨ੍ਹਾਂ ਨੇ ਨਹੀਂ ਦੋ ਸਾਲ ਦੀ ਜਾਂ ਛੋਟਾ ਮੁੱਲ ਲਾਉਣਾ, ਜ਼ਿਆਦਾ ਮੁੱਲ ਨਹੀਂ ਲਾਉਣਾ। ਇੱਥੇ ਤੇ ਥਣ ਦਾ ਹੋਣਾ ਮਿੱਤਰੋ, ਅਸੀਂ ਥਣ ਦੇਖ ਕੱਟੀ ਦੇ, ਇੱਥੋਂ ਦੇਖੋ ਥਣ ਐਨ ਚਮਕਦੇ ਪੂਰੇ ਤੇ ਨਿਖੜਵੇਂ ਥਣ।
ਜੀ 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 ਜੀ,
ਇੱਥੋਂ ਪਿੱਛੋਂ ਰਾਜੂਰੀ ਚੈੱਕ ਕਰ ਲਓ ਕੱਟੀ, ਜਿਵੇਂ ਚੌਦਾਂ ਕੁ ਮਹੀਨੇ ਕੱਟੀ, ਕੱਦ ਕਾਠ ਵਧੀਆ ਕੱਟੀ ਦਾ ਨਾ।
ਕੱਦ ਕਾਠ ਸੋਹਣਾ, ਪੈਠ ਪੂੜਾ ਵੀ ਚੌੜਾ ਲੱਖੇ ਹਨਾ।
ਹਾਂ ਵਧੀਆ ਸਾਂ।
ਹਾਂ, ਬਾਕੀ ਜਿਹੜੇ ਭਰਾ ਨੇ, ਕਈਆਂ ਭਰਾਵਾਂ ਦੀ ਹੁਣ ਉਹ ਚੁਆਇਸ ਹੁੰਦੀ ਆ ਵੀ ਬਾਈ ਅਸੀਂ ਯਾਰ ਛੋਟੀਆਂ ਕੱਟੀਆਂ ਲੈਣੀਆਂ ਹਨਾ, ਹਾਂ ਛੋਟਾ ਮੁੱਲ ਲਾਉਣਾ, ਜਾਂ ਕਈਆਂ ਭਰਾਵਾਂ ਦੀ ਚੁਆਇਸ ਹੁੰਦੀ ਆ ਵੀ ਅਸੀਂ ਆਪਦੇ ਘਰੇ ਪਾਲਣੀਆਂ ਹਨਾ।
ਬਾਕੀ ਛੋਟੇ ਮੁੱਲ ਲਾਉਣਾ ਜਾਂ ਕਿਸੇ ਨੇ ਪੈਸੇ ਘੱਟ ਲਾਉਣੇ ਆ ਜਾਂ ਕੱਟੀ ਛੋਟੀ ਲੈਣੀ ਆ। ਹਾਂ ਹਾਂ ਵੀ
ਕਈ ਭਰਾਵਾਂ ਦੀ ਚੁਆਇਸ ਹੁੰਦੀ ਆ ਵੀ ਅਸੀਂ ਬਣੇ ਨੇੜ ਲੱਗੀ ਵੀ ਕੱਟੀ ਲੈਣੀ ਆ ਜਿਹੜੀ ਬੰਨ ਦੇ ਕਾਬਲ ਹੋਵੇ।
ਵੱਡੀਆਂ ਲੈਣਾ।
ਕਈ ਭਰਾਵਾਂ ਦਾ ਹੁੰਦਾ ਵੀ ਬਾਈ ਅਸੀਂ ਛੋਟੀਆਂ ਲੈਣੀਆਂ ਹਨਾ।
ਹੂੰ ਇਹ ਇਹ ਕੱਟੀ ਕਿੰਨੀ ਉਮਰ ਦੀ ਹੈਗੀ?
ਇਹ ਵੀਰੇ ਹੈਗੀ ਆ ਸਾਲ ਦੇ ਕਰੀਬ ਕੱਟੀ।
ਅੱਛਾ ਜੀ।
ਹਾਂ, ਮਹੀਨਾ ਘੱਟ ਵੀ ਸਕਦੀ ਹੈ ਤੇ ਵੱਧ ਵੀ ਹੋ ਸਕਦੀ ਹੈ ਹਨਾ।
ਹੂੰ ਵਧੀਆ ਨਾ, ਰਾਜੀਪੁਰੀ ਹੈ ਨਾ, ਜਿਵੇਂ ਸਾਲ ਦੀ ਆ।
ਹਾਂ, ਬਾਕੀ ਸਿਰੇ ਸਿੰਗ ਸੁੰਗ ਆਹ ਦੇਖ ਤੰਨਾ ਕੇ ਲੱਖੇ, ਜੱਤ ਜੁੱਤ ਦੇਖ ਕੱਟੀ ਦੀ ਬਹੁਤ ਜ਼ਿਆਦਾ ਚੰਗੀ ਆ।
ਹੂੰ ਚਮਕ ਚਮਕ ਬਹੁਤ।
ਝੋਲੀ ਇਹਦੀ ਵੀ ਦਿਖਾ ਕਰਮ ਵਾਲੀ ਦੀ।
ਇੱਥੇ ਚਾਨਣ 'ਚ ਹੀ ਰੋਕ ਲਈ ਲੈ ਮੈਂ ਇੱਥੇ ਦਿਖਾ।
ਹਾਂ
ਥਣ ਦੇਖੋ ਇੱਥੋਂ ਝੋਲੀ ਕੱਟੀ ਦੀ, ਬਹੁਤ ਜ਼ਿਆਦਾ ਸੋਹਣੇ ਥਣ ਲੱਗੇ ਹੋਏ ਨੇਗੇ।
ਹਾਂ, ਝੋਲੀ ਝਾਲੀ ਬਹੁਤ ਚੰਗੀ ਆ।
ਹੂੰ ਆ ਦੇਖੋ ਜੀ।
ਕਿਵੇਂ ਕਹਿੰਦੇ ਆ ਅੱਗੇ ਸਿਆਣੇ ਲੋਕ ਕਹਿੰਦੇ ਹੁੰਦੇ ਸੀ ਵੀ ਪਿੰਡ ਦਾ ਤਾਂ ਗੀਰਿਆਂ ਤੋਂ ਪਤਾ ਲੱਗ ਜਾਂਦਾ ਹਨਾ, ਜਿਹੜੀ ਨੇ ਬਣਾਉਣਾ ਕੁਛ ਉਹ ਤਾਂ ਬਈ ਹੁਣੇ ਤੋਂ ਹੀ ਚੱਲੂਗੀ।
ਹਾਂ ਇਹਦਾ ਤਾਂ ਕੱਟਿਆ, ਹਾਂ ਦੱਸਣ ਲੱਗ ਜਾਂਦਾ ਪਸ਼ੂ
ਹਾਂ, ਤੇ ਜਿਹਨੇ ਨਹੀਂ ਬਣਾਉਣਾ ਫਿਰ ਉਹ ਭਾਵੇਂ ਪੰਜ ਸਾਲਾਂ ਦੀ ਹੋ ਜੇ ਉਹਨੇ ਤਾਂ ਵੀ ਨਹੀਂ ਕੁਛ ਬਣਾਉਣਾ ਹਨਾ।
ਹੁਣ ਤਾਂ ਹੀ ਬਣਾਉਣਾ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਲਓ ਜੀ ਸਾਲ ਦੀ ਕੱਟੀ ਮਿੱਤਰੋ, ਇੱਥੋਂ ਤੁਹਾਨੂੰ ਪਿੱਛੋਂ ਮੈਂ ਰਾਜੀ ਦੀ ਦਿਖਾ ਦਾਂ ਚੈੱਕ ਕਰਕੇ। ਲਓ ਦੇ ਲਓ ਸਾਲ ਦੀ ਕੱਟੀ।
ਡੇਢ ਗੱਠ ਚੌੜਾ ਵੀਰੇ ਪਿੱਠ ਪੂੜਾ ਇਹਦਾ ਹੁਣੇ ਤੋਂ ਕੱਟੀ ਦਾ।
ਹੂੰ ਵਧੀਆ ਰਾਜੀ ਹੈ ਪੂਰੀ।
ਹਾਂ ਜੀ
ਤੇ ਅੱਗੇ ਆ ਗਈ ਮੈਂ ਆ ਸੀਗੀ ਸਵਾ ਕੁ ਸਾਲ ਦੀ, ਚੌਦਾਂ ਕੁ ਮਹੀਨੇ ਦੀ ਆ। ਪਿੱਛੇ ਉਹ ਲਾਸਟ ਖੜੀ ਆ ਦੋ ਅੰਦ, ਤੇ ਆਹ ਜੋਟੀ ਸੀ ਫੇਰ ਨਿਗਾਹ ਮਾਰੋ, ਸ਼ਕੀਨੀ ਪੂਰੀ ਆ ਕੱਟੀ ਚ।
ਜੀ ਜੀ ਜੀ।
ਤੇ ਸਾਰੇ ਲਗਭਗ ਜਿੰਨੀਆਂ ਕੱਟੀਆਂ ਇੱਕ ਤੋਂ ਇੱਕ ਵੱਧ ਕੀ ਹੈਗੀ। ਤੇ ਬਾਕੀ ਤੁਹਾਨੂੰ ਲਾਸਟ ਤੇ ਬੂਰੀ ਚ ਫੇਰ ਝਲਕ ਮਰਵਾ ਦੇਣਾ। ਸੱਤ ਕੱਟੀਆਂ ਅੱਜ ਦੀ ਵੀਡੀਓ ਚ, ਜਿਹੜੇ ਭਰਾ ਨੂੰ ਜਿਹੜੀ ਕੱਟੀ ਆਊ ਪਸੰਦ ਮਿੱਤਰੋ, ਤੇ ਬਾਈ ਨਾਲ ਅਠਾਨਵੇਂ ਪੰਜ ਬਵੰਜਾ ਤੇ ਸਤਾਸੀ ਪੰਜ ਚੁਰਾਸੀ ਨੰਬਰ ਤੇ ਕਰ ਲਿਓ ਕਾਲ, ਤੇ ਵੀਡੀਓ ਨੂੰ ਵੱਧ ਸ਼ੇਅਰ ਵੀ ਕਰ ਦਿਆ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।